ਹਾਂਜੀ ਸਰ।
ਅੱਜ ਮੈਂ ਐਡਵਾਂਸ ਦੇ ਵਿੱਚ ਆਪਣੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁਬਾਰਕਬਾਦ ਦਿੰਦਾ। ਵੈਸਟ ਹਲਕੇ ਦੇ ਵਿੱਚ ਅਨੇਕਾਂ ਪਰਿਵਾਰ ਜਿਹੜੇ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ। ਸੋ ਉਹਨਾਂ ਭਰਾਵਾਂ ਨੂੰ, ਉਹਨਾਂ ਭੈਣਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕਾਂਗਰਸ ਪਾਰਟੀ ਕਿਉਂ ਛੱਡ ਕੇ ਆ ਰਹੇ ਹੋ? ਕਹਿੰਦੇ ਉਹਨਾਂ ਦਾ ਆਪਣਾ ਕਲੇਸ਼ ਹੀ ਨਹੀਂ ਮੁੱਕ ਰਿਹਾ ਕਿ ਉਹ ਲੋਕਾਂ ਦੀ ਸੇਵਾ ਕੀ ਕਰਨਗੇ। ਤੇ ਸਾਨੂੰ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਹੈ ਕਿ ਆਮ ਆਦਮੀ ਪਾਰਟੀ ਦੇ ਆਪਸ ਵਿੱਚ ਜਿਹੜੇ ਭੈਣ ਭਰਾਵਾਂ ਦਾ, ਜਿਹੜਾ ਵਰਕਰਾਂ ਦਾ, ਐਮਐਲਏ ਸਾਹਿਬਾਨਾਂ ਦਾ, ਮਿਨਿਸਟਰ ਸਾਹਿਬਾਨਾਂ ਦਾ ਆਪਸੀ ਪਿਆਰ ਨੂੰ ਦੇਖਦੇ ਹੋਏ, ਲੋਕਾਂ ਪ੍ਰਤੀ ਸੇਵਾ ਨੂੰ ਦੇਖਦੇ ਹੋਏ, ਸੰਜੀਵ ਅਰੋੜਾ ਜੀ ਨੇ 3 ਮਹੀਨੇ ਦੇ ਵਿੱਚ ਇਸ ਹਲਕੇ 'ਚ ਅਨੇਕਾਂ ਜਿਹੜੇ ਕੰਮ ਕਰਵਾਏ, ਉਹਨਾਂ ਨੂੰ ਦੇਖਦੇ ਹੋਏ ਅਸੀਂ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਹਾਂ। ਸੋ ਮੈਂ ਸੰਜੀਵ ਅਰੋੜਾ ਜੀ ਨੂੰ ਵੀ ਐਡਵਾਂਸ ਵਧਾਈ ਦਿੰਦਾ ਕਿ ਬਹੁਤ ਵੱਡੀ ਲੀਡ ਨਾਲ ਤੇ ਜਿੱਤ ਰਹੇ ਆ। ਵਾਰਡ ਨੰਬਰ 59 ਦੇ ਵਿੱਚ ਜਿਹੜੇ ਅਨੇਕਾਂ ਪਰਿਵਾਰ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਸੋ ਮੈਂ ਇਹਨਾਂ ਨਾਲ ਵਾਅਦਾ ਕਰਦਾ ਕਿ ਤੁਹਾਡਾ ਇੱਕ ਇੱਕ ਕੰਮ, ਤੁਸੀਂ ਸਾਡੇ ਭੈਣ ਭਰਾ ਹੋ, ਤੁਹਾਡਾ ਹਰ ਕੰਮ ਪਹਿਲ ਦੇ ਆਧਾਰ ਤੇ ਹੋਊਗਾ। ਤੇ ਮੈਂ ਬਾਕੀ ਵੀ ਪੂਰੇ ਹਲਕਾ ਵੈਸਟ ਦੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਇੱਕ ਸ਼ਰੀਫ ਇਨਸਾਨ, ਇੱਕ ਸੇਵਾਦਾਰ ਇਨਸਾਨ, ਜਿਹਦੀ ਬੋਲਬਾਣੀ ਵਧੀਆ, ਉਹਨਾਂ ਨੂੰ ਵੋਟ ਪਾਓ, ਨਾ ਕਿ ਹੰਕਾਰ ਨੂੰ, ਨਾ ਕਿ ਤੁਸੀਂ ਦੇਖਿਆ ਹੀ ਹੈ ਪਿੱਛੇ ਕੀ ਹੁੰਦਾ ਰਿਹਾ। ਸੋ ਬੇਨਤੀ ਹੈ ਕਿ ਇੱਕ ਜਿਹੜਾ ਸ਼ਰੀਫ ਇਨਸਾਨ, ਸੇਵਾਦਾਰ ਇਨਸਾਨ, ਲੋਕਾਂ ਦਾ ਨੌਕਰ ਬਣ ਕੇ ਸੇਵਾ ਜਿਹੜਾ ਨਿਭਾਉਣ ਵਾਲਾ ਇਨਸਾਨ ਹੈ, ਉਹਨਾਂ ਨੂੰ ਵੋਟ ਪਾਓ। ਸੰਜੀਵ ਅਰੋੜਾ ਜੀ ਨੂੰ ਜਿਹੜਾ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਨੇ। ਤੇ ਮੈਂ ਚਾਹੁੰਦਾ ਕਿ ਪੂਰਾ ਹਲਕਾ ਇੱਕ ਤਰਫਾ ਜਿਹੜੀ ਜਿੱਤ ਕਰੇ। ਜਿਹੜੇ 1.5 ਸਾਲਾਂ ਦੇ ਵਿੱਚ ਜਿਹੜੇ ਕੰਮ ਰਹਿ ਵੀ ਗਏ ਨੇ, ਉਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਮੈਂ ਵੀ ਲੁਧਿਆਣੇ ਦਾ ਮੰਤਰੀ ਹਾਂ, ਹਰ ਕੰਮ ਜਿਹੜਾ ਪਹਿਲ ਦੇ ਆਧਾਰ ਤੇ।
ਸਰ, ਜਿਹੜੇ ਕਰਮਚਾਰੀ ਨੇ ਲਈ ਧਰਨਾ ਲਗਾ ਕੇ ਬੈਠੇ ਨੇ ਬਾਹਰ, ਕਹਿੰਦੇ ਸਾਡੀ ਬਹੁਤ ਟਾਈਮ ਹੋ ਗਿਆ, ਮੰਗਾਂ ਸਾਡੀਆਂ ਪੂਰੀ
ਸਰਕਾਰਾਂ ਦੇ ਵਿੱਚ, ਇਹਨਾਂ ਲੋਕਾਂ ਦੀਆਂ ਸਰਕਾਰਾਂ ਨੇ ਕੀਤਾ ਕੀ? 70 ਸਾਲ ਹੋ ਗਏ ਲੋਕਾਂ ਨੂੰ ਨਾ ਤੇ ਕੋਈ ਰੁਜ਼ਗਾਰ, ਨਾ ਕੋਈ ਸਿਹਤ ਸੇਵਾਵਾਂ, ਨਾ ਕੋਈ ਐਜੂਕੇਸ਼ਨ ਪ੍ਰਤੀ ਕੋਈ ਬੱਚਿਆਂ ਦੇ ਲਈ ਵਧੀਆ ਸਕੂਲ। ਸੋ ਲੋਕ ਪਰੇਸ਼ਾਨ ਹੋਏ। ਅਸੀਂ 3 ਸਾਲਾਂ 'ਚ 57,000 ਰੁਜ਼ਗਾਰ ਦੇ ਦਿੱਤਾ। ਸੋ ਲੋਕਾਂ ਦੀਆਂ, ਸਾਡੇ ਆਪਣੇ ਭੈਣ ਭਰਾ ਨੇ ਜੇ ਧਰਨਾ ਲਾ ਕੇ ਬੈਠ ਗਏ, ਇਹਨਾਂ ਦੀਆਂ ਮੰਗਾਂ ਉੱਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਧਿਆਨ 'ਚ ਆ ਗਿਆ ਤੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ। ਅਸੀਂ ਵਾਅਦਾ ਕੀਤਾ ਲੋਕਾਂ ਨੂੰ ਕਿ ਸਾਡੀ ਸਰਕਾਰ 'ਚ ਧਰਨਾ ਨਹੀਂ ਲੱਗੂਗਾ। ਅੱਜ ਜੇ ਉਹਨਾਂ ਨੂੰ ਲੋੜ ਲੱਗੀ, ਜੇ ਉਹ ਆ ਕੇ ਬੈਠ ਵੀ ਗਏ ਨੇ, ਕੋਈ ਨਹੀਂ, ਸਾਡੇ ਭੈਣ ਭਰਾ ਨੇ, ਉਹਨਾਂ ਦੀ ਹਰ ਜਿਹੜੀ ਹੈ ਮੁਸ਼ਕਲ ਦਾ ਜਿਹੜਾ ਉਹਦਾ ਹੱਲ ਕੀਤਾ ਜਾਊਗਾ। ਸੋ ਉਹ ਧਰਨਾ ਉਹ ਆਪਣੇ ਆਪ ਉੱਠਣਗੇ, ਕਿਉਂਕਿ ਸਾਡੇ ਪਰਿਵਾਰ ਨੇ, ਉਹਨਾਂ ਦੀ ਹਰ ਮੰਗ ਜਿਹੜੀ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੂਰੀ ਕਰਨਗੇ।
ਸਰ, ਬੀਜੇਪੀ ਤੋਂ ਇੱਕ ਟਿੱਪਣੀ ਕੀਤੀ ਗਈ ਹੈ ਕਿ ਦਿੱਲੀ ਵਿੱਚ ਤਾਂ ਇਹ ਹਾਰ ਗਏ ਨੇ, ਲੇਕਿਨ ਹੁਣ ਪੰਜਾਬ ਲੁੱਟਣ ਨੂੰ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਸਿਰਸਾ ਸਾਹਿਬ ਦੀ ਟਿੱਪਣੀ 2007 ਤੋਂ 17 ਤੱਕ ਦੀ ਰਹੀ ਹੋਈ ਸਰਕਾਰ ਦੇ ਵਿੱਚ ਓਐਸਡੀ ਰਹੇ। ਪੰਜਾਬ ਦੇ ਵਿੱਚ ਨਸ਼ੇ ਨੂੰ ਵਧਾਇਆ, ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਬਜਾਏ ਉਹਨਾਂ ਦੇ ਹੱਥਾਂ 'ਚ ਸਰਿੰਜਾਂ ਫੜਾਈਆਂ, ਪੰਜਾਬ ਦੇ ਵਿੱਚ ਐਜੂਕੇਸ਼ਨ ਦੇਣ ਦੀ ਬਜਾਏ ਸਕੂਲਾਂ ਦਾ ਸੱਤਿਆਨਾਸ਼ ਕੀਤਾ ਇਹਨਾਂ ਦੀਆਂ ਸਰਕਾਰਾਂ ਨੇ।
ਸੋ ਕਾਂਗਰਸ ਸਰਕਾਰ ਨੇ ਬਾਅਦ 'ਚ ਉਹਨਾਂ ਦਾ ਸਾਥ ਦਿੱਤਾ। ਦੋਨੇ ਪਾਰਟੀਆਂ ਉਸ ਵਿੱਚ ਰਲ ਕੇ ਸਰਕਾਰਾਂ ਚਲਾਉਂਦੀਆਂ ਰਹੀਆਂ। ਪਹਿਲੀ ਸਰਕਾਰ ਜਿਹੜੀ ਲੋਕਾਂ ਦੀ ਸਰਕਾਰ ਹੈ, ਲੋਕਾਂ ਲਈ ਕੰਮ ਕਰ ਰਹੀ ਆ। ਸੋ ਇਹਨਾਂ ਦੀਆਂ ਵਿਰੋਧੀਆਂ ਟਿੱਪਣੀਆਂ ਤੋਂ ਲੋਕ ਜਾਣਦੇ ਆ ਕਿ ਇਹੀ ਲੁੱਟਣ ਵਾਲੇ ਨੇ, ਇਹੀ ਅੱਜ ਟਿੱਪਣੀਆਂ ਕਰਦੇ ਨੇ। ਸੋ ਕਿੱਥੇ ਉਹ ਜੰਮੇ ਪਲੇ, ਕਿੱਥੇ ਹੋਏ, ਕਿੱਥੋਂ ਦਾ ਜਨਮ, ਕਿੱਥੇ ਸੇਵਾ ਕਰ ਰਹੇ ਨੇ ਤੇ ਕਿਹੋ ਜਿਹੀਆਂ ਗੱਲਾਂ ਕਰ ਰਹੇ ਨੇ। ਲੁੱਟ ਕੇ ਇਹ ਲੈ ਗਏ ਪੰਜਾਬ ਨੂੰ। ਅੱਜ ਦਿੱਲੀ ਥੋੜ੍ਹੇ ਦਿਨਾਂ ਦੇ ਵਿੱਚ ਹੀ ਦਿੱਲੀ ਦੇ ਲੋਕਾਂ ਨੂੰ ਜਿਹੜਾ ਧਰਨਿਆਂ ਲਾਉਣੇ ਤੋਂ ਮਜਬੂਰ ਕਰਤਾ। ਦਿੱਲੀ ਦੇ ਲੋਕ ਇਹਨਾਂ ਦੀ ਇਸ ਸਰਕਾਰ ਤੋਂ ਇੰਨੇ ਕੁ ਪਰੇਸ਼ਾਨ ਹੋ ਗਏ ਥੋੜ੍ਹੇ ਸਮੇਂ 'ਚ ਹੀ, ਲੋਕ ਅੱਜ ਫਿਰ ਅਰਵਿੰਦ ਕੇਜਰੀਵਾਲ ਜੀ ਨੂੰ ਯਾਦ ਕਰ ਰਹੇ ਨੇ। ਆਉਣ ਵਾਲੇ ਸਮੇਂ ਤੇ ਅਰਵਿੰਦ ਕੇਜਰੀਵਾਲ ਜੀ ਦਿੱਲੀ ਨੂੰ ਲੋਕ ਜਿਹੜੇ ਆ, ਦਿੱਲੀ ਦੀ ਕਮਾਂਡ ਅਰਵਿੰਦ ਕੇਜਰੀਵਾਲ ਜੀ ਦੇ ਹੱਥ 'ਚ ਦੇਣਗੇ। ਪੂਰੀ ਆਸ ਹੈ, ਪਰਮਾਤਮਾ ਤੇ ਵੀ ਵਿਸ਼ਵਾਸ ਹੈ ਕਿ ਅਰਵਿੰਦ ਕੇਜਰੀਵਾਲ ਜੀ ਆਉਣ ਵਾਲੇ ਸਮੇਂ 'ਚ ਪੂਰੇ ਦੇਸ਼ ਦੀ ਜਿਹੜੀ ਸੇਵਾ ਕਰਨਗੇ।
ਵਿਰੋਧੀ ਪਾਰਟੀਆਂ ਨੂੰ ਕੀ ਮੈਸੇਜ ਹੈ ਤੁਹਾਡਾ?
ਵਿਰੋਧੀ ਪਾਰਟੀਆਂ ਨੂੰ ਦੇਖੋ, ਵਿਰੋਧੀ ਪਾਰਟੀਆਂ ਦੇ ਤੇ ਕਾਟੋ ਕਲੇਸ਼ ਹੀ ਖਤਮ ਕਰ ਲੈਣ, ਲੋਕਾਂ ਦੀ ਸੇਵਾ ਉਹਨਾਂ ਨੇ ਕੀ ਕਰਨੀ ਹੈ? ਮੈਂ ਤੇ ਵੈਸਟ ਹਲਕੇ ਦੇ ਲੋਕਾਂ ਨੂੰ, ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਦੀ ਕਾਟੋ ਕਲੇਸ਼ ਤੇ ਇੱਦਾਂ ਹੀ ਰਹਿਣਾ। ਤੁਸੀਂ 1.5 ਸਾਲ ਸਰਕਾਰ ਦਾ ਪਿਆ, ਆਮ ਆਦਮੀ ਪਾਰਟੀ ਸਰਕਾਰ ਹੈ, ਆਮ ਆਦਮੀ ਪਾਰਟੀ ਦਾ ਹੀ ਐਮਐਲਏ ਚੁਣੋ ਤਾਂ ਕਿ ਜਿਹੜੇ ਰਹਿ ਗਏ ਹੋਏ ਕੰਮ ਵੀ ਸੰਜੀਵ ਅਰੋੜਾ ਜੀ ਬਹੁਤ ਸਪੀਡ ਨਾਲ 3 ਮਹੀਨੇ 'ਚ ਕੰਮ ਕਰਵਾ ਰਹੇ ਨੇ ਤੇ ਆਉਣ ਵਾਲੇ 1.5 ਸਾਲ 'ਚ ਵੀ ਜਿਹੜਾ ਕੰਮਾਂ ਦੀ ਸਪੀਡ ਹੈ, ਉਹਦੀ ਰਫ਼ਤਾਰ ਹੋਰ ਵਧਾਉਣਗੇ ਤੇ ਸੰਜੀਵ ਅਰੋੜਾ ਜੀ ਨੂੰ ਜਿਹੜੀ ਹੈ ਜਿਤਾਓ ਤਾਂ ਜੋ ਸਰਕਾਰ ਦਾ ਫਾਇਦਾ ਲੈ ਸਕੀਏ, ਸੰਜੀਵ ਅਰੋੜਾ ਜੀ ਨੂੰ ਐਮਐਲਏ ਬਣਨ ਤੋਂ ਬਾਅਦ ਆਪਣਾ ਇੱਕ ਇੱਕ ਕੰਮ ਕਰਵਾ ਸਕੀਏ।
ਠੀਕ ਹੈ ਜੀ।